ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਬਿਕਰਮਜੀਤ ਸਿੰਘ Majithia ਲਗਾਤਾਰ ਕਾਨਫਰੰਸ ਕਰਕੇ ਵੱਡੇ ਇਲਜ਼ਾਮ ਲਗਾ ਰਹੇ ਨੇ। ਭਾਈ ਅੰਮ੍ਰਿਤਪਾਲ ਖਾਲਸਾ, ਜੋ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੇ। ਜੇ ਗੱਲ ਕਰੀਏ ਬਿਕਰਮਜੀਤ ਸਿੰਘ Majithia ਦੀ, ਬਿਕਰਮਜੀਤ ਸਿੰਘ Majithia ਡਰੇ ਹੋਏ ਨੇ, ਬੁਖਲਾਏ ਹੋਏ ਨੇ, ਘਬਰਾਏ ਹੋਏ ਨੇ ਤੇ ਲਗਾਤਾਰ ਨੀਚਾ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਹਰ ਰੋਜ਼ ਕੋਈ ਨਾ ਕੋਈ ਸ਼ੁਰਲੀ, ਹਰ ਰੋਜ਼ ਕੋਈ ਨਾ ਕੋਈ ਆਡੀਓ, ਜਿਹੜੀ ਸਕਰੀਨਸ਼ਾਟ ਹੈ, ਜਿਹੜੀ ਚੈਟ ਹੋਈ ਵੀ ਹੈ, ਉਹ ਚੀਜ਼ਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਬਿਕਰਮਜੀਤ ਸਿੰਘ Majithia ਵੱਲੋਂ। ਆਖਰਕਾਰ ਬਿਕਰਮਜੀਤ ਸਿੰਘ Majithia ਅਜਿਹਾ ਕਿਉਂ ਕਰ ਰਹੇ ਨੇ? ਕਿਉਂ ਡਰ ਸਤਾ ਰਿਹਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਟਾਰਗੇਟ ਕੀਤਾ ਜਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਕਰ ਲਓ, ਕਿਉਂਕਿ ਉਸ ਦੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ। ਭਾਈ ਅੰਮ੍ਰਿਤਪਾਲ ਐਜ਼ ਏ ਮੁੱਖ ਮੰਤਰੀ ਬਣਨ ਜਾ ਰਹੇ ਨੇ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਚਿੱਟਾ ਵੇਚਿਆ ਕਿਹਨੇ? ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਐਡਵੋਕੇਟ ਇਮਾਨ ਸਿੰਘ ਖਹਿਰਾ ਵੱਲੋਂ ਰੱਜ ਕੇ ਖੁਲਾਸੇ ਕੀਤੇ ਗਏ। ਜਿਹੜੀ ਉਹ ਆਡੀਓ, ਜਿਹੜੀ ਉਹ ਸਕਰੀਨਸ਼ਾਟ ਤੇ ਚੈਟ ਜਿਹੜੀ ਹੈ ਉਹ ਵਾਇਰਲ ਕੀਤੀ ਜਾ ਰਹੀ ਹੈ ਵਾਰ-ਵਾਰ ਕਾਨਫਰੰਸ ਕਰਕੇ ਬਿਕਰਮਜੀਤ ਸਿੰਘ Majithia ਵੱਲੋਂ। ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ Majithia ਨੂੰ ਕਾਹਦਾ ਡਰ ਹੈ? ਜੇ ਉਹ ਲਗਾਤਾਰ ਉਹ ਆਪਣਾ ਪਾਸਾ ਬਚਾਉਣ ਦੇ ਲਈ ਕਿ ਲੋਕ ਮੈਨੂੰ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਾਰਗੇਟ ਨਾ ਕਰਨ, ਉਹਨਾਂ ਨੇ ਕਿਹਾ ਕਿ ਚਿੱਟੇ ਦਾ ਵਪਾਰੀ, ਚਿੱਟਾ ਵੇਚਣ ਵਾਲਾ, ਚਿੱਟੇ ਦੇ ਨਸ਼ੇ ਦੇ ਤਹਿਤ 6 ਮਹੀਨੇ ਜੇਲ੍ਹ ਕੱਟਣ ਵਾਲਾ ਬਿਕਰਮਜੀਤ ਸਿੰਘ Majithia ਹੁਣ ਭਾਈ ਅੰਮ੍ਰਿਤਪਾਲ ਖਾਲਸਾ ਉੱਤੇ ਇਲਜ਼ਾਮ ਅਤੇ ਚਿੱਕੜ ਸੁੱਟ ਰਿਹਾ ਹੈ। ਅਸੀਂ ਡੈਫਰਮੈਂਟ ਦਾ ਕੇਸ ਕਰਾਂਗੇ। ਉਹ ਜਿਹੜੀ ਆਡੀਓ ਹੈ ਉਹ ਫੇਕ ਹੈ, ਉਸ ਨੂੰ ਐਡਿਟ ਕੀਤਾ ਹੋਇਆ ਹੈ। ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਉਸ ਦਾ ਕੋਈ ਲੈਣ ਦੇਣ ਨਹੀਂ, ਤੇ ਫਿਰ ਵੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਡਰ ਕਾਹਦਾ? ਉਹਨਾਂ ਕਿਹਾ ਸੁਖਬੀਰ ਸਿੰਘ ਬਾਦਲ ਉਸ ਨੂੰ ਗੱਦਾਰ ਕਹਿੰਦਾ ਹੈ। ਸੁਖਬੀਰ ਸਿੰਘ ਬਾਦਲ ਕਹਿੰਦਾ ਹੈ ਕਿ ਇਹ ਕੌਮ ਦੇ ਗੱਦਾਰ ਨੇ, ਤੇ ਬਿਕਰਮਜੀਤ ਸਿੰਘ Majithia ਉਸ ਨੂੰ ਕਹਿੰਦਾ ਹੈ ਕਿ ਨਸ਼ੇ ਵੇਚਦਾ, ਫਿਰੌਤੀਆਂ ਕਰਦਾ, ਇਹ ਕਰਦਾ, ਉਹ ਕਰਦਾ। ਉਹਨਾਂ ਨੇ ਕਿਹਾ ਇਸ ਤਰ੍ਹਾਂ ਗੱਲ ਨਹੀਂ ਕਰਨੀ, ਅਸੀਂ ਇਹ ਪ੍ਰੋਪਰ ਇਸ ਆਡੀਓ ਦੀ ਜਾਂਚ ਕਰਵਾਵਾਂਗੇ। ਇਹ ਜਾਂਚ ਜਾਵੇਗੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ, ਡੈਫਰਮੈਂਟ ਦਾ ਕੇਸ ਹੋਏਗਾ ਬਿਕਰਮਜੀਤ ਸਿੰਘ Majithia ਤੇ, ਜਿਹੜਾ ਲਗਾਤਾਰ ਸਾਡੇ ਉੱਤੇ ਇਲਜ਼ਾਮ ਲਗਾ ਰਿਹਾ ਹੈ। ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੇਕਰ ਫਿਰ ਦੁਬਾਰਾ ਬਿਕਰਮਜੀਤ ਸਿੰਘ Majithia ਵੱਲੋਂ ਅਜਿਹੀ ਹਰਕਤ ਕੀਤੀ ਜਾਂਦੀ ਹੈ। ਉਹਨਾਂ ਕਿਹਾ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੌਸਲੇ ਬੁਲੰਦ ਨੇ, ਲਾ ਲਓ ਜਿੰਨੇ ਇਲਜ਼ਾਮ ਲਗਾਣੇ ਨੇ, ਲੇਕਿਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਹੀ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਉਹਨਾਂ ਕਿਹਾ ਕਿ ਕੌਮ ਬਿਕਰਮਜੀਤ ਸਿੰਘ Majithia, ਇਹਨਾਂ ਦੇ ਜੀਜੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੌਮ ਹੁਣ ਮੂੰਹ ਨਹੀਂ ਲਾ ਰਹੀ, ਕਿਉਂਕਿ ਕੌਮ ਦੇ ਨਾਲ ਜੇਕਰ ਕਿਸੇ ਨੇ ਧੋਖਾ ਕੀਤਾ ਹੈ ਤੇ ਉਹ ਹੈ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ Majithia ਅਤੇ ਇਹਨਾਂ ਦੇ ਆਂਢੀ ਗੁਆਂਢੀ, ਯਾਨੀ ਕਿ ਇਹਨਾਂ ਦੇ ਨਾਲ ਚੱਲਣ ਵਾਲੇ ਲੋਕ। ਉਹਨਾਂ ਨੇ ਕਿਹਾ ਕਿ ਅਸੀਂ ਡੈਫਰਮੈਂਟ ਦਾ ਕੇਸ ਕਰਾਂਗੇ, ਇਹ ਆਡੀਓ ਵੀ ਦਿਆਂਗੇ ਜਿਹੜੀ ਸੋਸ਼ਲ ਮੀਡੀਆ ਤੇ ਵਾਰ-ਵਾਰ ਵਾਇਰਲ ਕੀਤੀ ਜਾ ਰਹੀ ਹੈ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ, ਕੌਣ ਗਲਤ ਹੈ, ਕੌਣ ਸਹੀ ਹੈ।